ਨਗਰ ਨਿਗਮ ਵੱਲੋਂ ਕੁਝ ਸਾਲ ਪਹਿਲਾਂ ਕੂੜਾ ਕਲੈਕਟ ਕਰਨ ਵਾਲੀ ਕੰਪਨੀ ਨੂੰ ਆਨੰਦ ਅੰਮ੍ਰਿਤ ਪਾਰਕ ਨਜ਼ਦੀਕ ਰਣਜੀਤ ਐਵਨਿਊ ਵਿਖੇ ਪਾਰਕਿੰਗ ਲਈ ਥਾਂ ਮੁਹੱਈਆ ਕਰਵਾਈ ਗਈ ਸੀ, ਜਿੱਥੇ ਹੁਣ ਛੋਟੀਆਂ ਗੱਡੀਆਂ ਵੱਲੋਂ ਲਿਆਂਦਾ ਗਿਆ ਕੂੜਾ ਵੱਡੀਆਂ ਗੱਡੀਆਂ ਵਿੱਚ ਲਿਫਟ ਕੀਤਾ ਜਾਂਦਾ ਹੈ, ਜਿਸ ਕਾਰਨ ਇਲਾਕੇ ਵਿੱਚ ਗੰਦਗੀ ਦੀ ਭਰਮਾਰ ਹੈ ਅਤੇ ਬਦਬੂ ਭਰਿਆ ਮਾਹੌਲ ਬਣਿਆ ਹੋਇਆ ਹੈ, ਜਿਸ ਕਾਰਨ ਰਣਜੀਤ ਐਵਨਿਊ ਦੇ ਰਿਹਾਇਸ਼ੀ ਲੋਕ ਪਰੇਸ਼ਾਨ ਹਨ ਅਤੇ ਉਹਨਾਂ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਲਾਕਾ ਵਾਸੀਆਂ ਵੱਲੋਂ ਕੂੜੇ ਵਾਲੇ ਸਥਾਨ ਤੇ ਇੱਕ ਸ਼ਾਂਤੀਮਈ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਆਖਿਆ ਕਿ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ ਜਿੰਨਾ ਚਿਰ ਇਹ ਡੰਪ ਚੁੱਕਿਆ ਨਹੀਂ ਜਾਂਦਾ।
ਗੱਡੀਆਂ ਦੇ ਏਸੀ ਗੱਡੀਆਂ ਦੇ ਸ਼ੀਸ਼ੇ ਬੰਦ ਕਰ ਲੈਂਦੇ, ਇਹ ਬਲਾਕ ਆਪਣੇ ਵਡਮੁੱਲੇ ਵਿਚਾਰ ਰੱਖਣ।
ਅੱਜ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਕੀਤਾ ਔਰ ਇਹਦੇ ਵਿੱਚ ਇਹਦੀ ਜੋ ਇਨਫੋਰਮੇਸ਼ਨ ਆ, ਉਹ ਸਾਰੇ ਅਧਿਕਾਰੀਆਂ ਨੂੰ ਦਿੱਤੀ ਆ, ਜਾਣਕਾਰੀ ਸਾਰਿਆਂ ਨੂੰ ਦਿੱਤੀ ਆ ਔਰ ਇੱਥੇ ਆਲੇ ਦੁਆਲੇ ਤੋਂ ਸਾਰੀ ਸੰਗਤ ਆਈ ਆ, ਜਿਨ੍ਹਾਂ ਨੂੰ ਇਸ ਡੰਪ ਬਾਰੇ ਸਾਰਾ ਦੱਸਿਆ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਮੋਟੀਵੇਟ ਵੀ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਐਨਰਜੀ ਭਰੀ ਜਾ ਰਹੀ ਆ ਕਿ ਇਹ ਡੰਪ ਜਿਹੜਾ ਹੈਗਾ ਓਨੀ ਦੇਰ ਤੱਕ ਅਸੀਂ ਇੱਥੋਂ ਜਾਣਾ ਨਹੀਂ ਜਿੰਨੀ ਦੇਰ ਤੱਕ ਡੰਪ ਚੁੱਕਿਆ ਨਹੀਂ ਜਾਂਦਾ।
ਇਹ ਮੋਰਚਾ ਜੀ ਹਾਰ ਕੇ ਹੰਬ ਕੇ ਇਹ ਸਾਰੇ ਰੈਜ਼ੀਡੈਂਟਸ ਨੇ ਇਕੱਠੇ ਹੋ ਕੇ ਰਣਜੀਤ ਵਿਹਾਰ, ਰਣਜੀਤ ਐਵਨਿਊ ਸੈਕਟਰ ਤਿੰਨ, ਸੈਕਟਰ ਚਾਰ, ਹਾਊਸਿੰਗ ਬੋਰਡ ਕਲੋਨੀ ਨੇ ਹਾਰ ਹੰਬ ਕੇ ਸਾਰੀ ਕਾਗਜ਼ੀ ਕਾਰਵਾਈ ਕਰਨ ਤੋਂ ਬਾਅਦ ਜਦੋਂ ਐਮ ਐਲ ਏ, ਐਮ ਪੀ ਜਾਂ ਅ, ਜਿੰਨੇ ਵੀ ਕਾਉਂਸਲਰ ਜਾਂ ਆਪਾਂ ਕਮਿਸ਼ਨਰ, ਡਿਪਟੀ ਕਮਿਸ਼ਨਰ ਔਰ ਮੇਅਰ ਸਾਹਿਬ, ਕਿਸੇ ਦੇ ਵੀ ਤੇ ਕੰਨ ਜਦੋਂ ਜੂੰ ਨਹੀਂ ਕੰਨ ਤੇ ਜੂੰ ਨਹੀਂ ਸਰਕੀ, ਤੇ ਅਖੀਰ ਜਿਹੜਾ ਅੱਜ ਫੈਸਲਾ ਲੈ ਕੇ ਇਹ ਸਾਰੇ ਜਣੇ ਇਕੱਠੇ ਅਸੀਂ ਹੋਏ ਆ ਵੀ ਇਸ ਡੰਪ ਨੂੰ ਇੱਥੋਂ ਹਟਾਇਆ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਗੰਦਗੀ ਫੈਲ ਰਹੀ ਹੈ। ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਜਾਂਦਾ ਹੈ, ਪਰ ਇੱਥੇ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਕੂੜੇ ਦਾ ਘਰ ਹੈ। ਜਿਹੜੇ ਵੀ ਬਾਹਰੋਂ ਆਉਂਦੇ ਨੇ ਤੇ ਸੁਣੀਦਾ ਹੈ, ਅਸੀਂ ਜਦੋਂ ਬਾਹਰ ਜਾਂਦੇ ਹਾਂ ਤੇ ਇਹ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰੋਂ ਆਏ ਨੇ, ਸਾਡੀ ਆਓ ਭਗਤ ਕੀਤੀ ਜਾਂਦੀ ਹੈ ਕਿ ਅੰਮ੍ਰਿਤਸਰ ਗੁਰੂ ਦੇ ਘਰ ਤੋਂ ਆਏ ਨੇ, ਪਰ ਅੱਜ ਇਹ ਕਹਿਣਾ ਪਏਗਾ ਕਿ ਅੰਮ੍ਰਿਤਸਰ ਕੂੜੇ ਦੇ ਨਰਕ ਤੋਂ ਆਏ ਨੇ।
ਅੱਜ ਅਸੀਂ ਸਾਰੇ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਇਲਾਕਾ ਨਿਵਾਸੀ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਇਹ ਡੰਪ ਕੁਝ ਇਲੀਗਲ ਡੰਪ ਹੈ, ਜਿਹੜਾ ਗੈਰ ਕਾਨੂੰਨੀ ਪੂਰੇ ਤੌਰ ਤੇ ਹੈ। ਇਹ ਡੰਪ ਇੱਥੇ ਤਿੰਨ ਸਾਲ ਤੋਂ ਇੱਥੇ ਬਣਿਆ ਹੋਇਆ ਹੈ, ਜਿਸ ਕਰਕੇ ਡੀ ਬਲਾਕ, ਈ ਬਲਾਕ ਆ ਪਿੱਛੇ ਅੰਮ੍ਰਿਤ ਆਨੰਦ ਬਾਰਗ, ਇੱਥੇ ਇੰਨੀ ਗੰਦੀ ਸਮੈਲ ਆਉਂਦੀ ਹੈ ਘਰਾਂ ਵਿੱਚ, ਮੱਛਰ, ਫਿਰ ਵੱਡੀਆਂ ਵੱਡੀਆਂ ਮੱਖੀਆਂ, ਪੂਰਾ ਹੀ ਬਿਮਾਰੀ ਦਾ ਘਰ ਹੈ। ਸੋ ਸਾਡੀ ਅਸੀਂ ਪ੍ਰਸ਼ਾਸਨ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਹਰ ਇੱਕ ਮੀਟਿੰਗ ਜਾ ਕੇ ਸਾਰੇ ਮੈਂਬਰਾਂ ਨੇ ਅਸੀਂ ਜਾ ਕੇ ਉੱਥੇ ਆਵਾਜ਼ ਉਠਾਈ, ਪਰ ਸਾਡੀ ਜਦੋਂ ਵੀ ਸਾਨੂੰ ਅਸੀਂ ਬੋਲਦੇ ਆ, ਉੱਥੇ ਜਾ ਕੇ ਪ੍ਰੋਟੈਸਟ ਕਰਦੇ ਆ, ਸਾਨੂੰ ਇੱਕੋ ਹੀ ਬਰਫੀ ਦੇ ਦਿੰਦੇ ਆ ਕਿ ਬਸ ਜੀ ਤਿੰਨ ਮਹੀਨੇ ਦੇ ਦਿਓ ਸਾਨੂੰ, ਇਹ ਡੰਪ ਇੱਥੋਂ ਚੁੱਕਿਆ ਜਾਏਗਾ।
ਮੈਂ ਈ ਬਲਾਕ ਦੇ ਵਿੱਚ ਰਹਿੰਦਾ।
ਔਰ ਅਸੀਂ ਜੇ ਪਹਿਲਾਂ ਦ- ਜਦੋਂ ਦੇ ਰਹਿ ਰਹੇ ਹਾਂ, ਈ ਬਲਾਕ ਦੀ ਸਫਾਈ ਦਾ ਬਹੁਤ ਮੁਸ਼ਕਲ ਆ ਰਹੀ ਹੈ। ਪਹਿਲਾਂ ਤੇ ਡੰਪ ਜਿਹੜਾ ਉਸ ਸਾਈਡ ਤੇ ਬਣਾਇਆ ਸੀ, ਜੋ ਅਜੇ ਵੀ ਉੱਥੇ ਓਨਾ ਹੀ ਕੂੜਾ ਸੁੱਟਿਆ ਜਾ ਰਿਹਾ, ਅੱਜ ਵੀ ਉੱਥੇ ਬੰਦ ਨਹੀਂ ਹੋਇਆ। ਪਰ ਇੱਕ ਨਵਾਂ ਡੰਪ ਜਿਹੜਾ ਈ ਬਲਾਕ ਦੇ ਇਸ ਨੁੱਕਰ ਤੇ ਬਣਾਤਾ। ਹੁਣ ਤੇ- ਇਸ ਨੁੱਕਰ ਤੋਂ ਲੈ ਕੇ ਭੁੱਲਰ ਕਲੋਨੀ ਤੱਕ ਐਡਾ ਵੱਡਾ ਡੰਪ ਬਣ ਗਿਆ ਕਿ ਸਾਡੇ ਲਈ ਇੱਥੇ ਜੀਣਾ ਦੁੱਭਰ ਹੋ ਗਿਆ ਔਰ ਮੱਖੀ ਮੱਛਰ ਦੀ ਇੰਨੀ ਜ਼ਿਆਦਾ ਭਰਮਾਰ ਹੋ ਗਈ ਹੈ ਕਿ ਸਾਨੂੰ ਇਹ ਨੇ ਮਤਲਬ ਦੋ ਮਿੰਟ ਖਲੋਈਏ ਤਾਂ ਵੀ ਮੱਖੀ ਇਸ ਤਰ੍ਹਾਂ ਲੱਗਦਾ ਕਿ ਮੂੰਹ 'ਚ ਪੈ ਜਾਏਗੀ। ਔਰ ਹੁਣ ਸਾਡੀ ਪ੍ਰਸ਼ਾਸਨ ਦੇ ਅੱਗੇ ਸਭ ਤੋਂ ਵੱਡੀ ਇੱਕ ਗੁਹਾਰ ਆ ਕਿ ਛੇਤੀ ਤੋਂ ਛੇਤੀ ਇਹ ਡੰਪ ਚੁੱਕਿਆ ਜਾਵੇ।
ਮੈਂ ਤਕਰੀਬਨ ਤੀਹ ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਸਾਨੂੰ ਉੱਨੀ ਸੌ ਪਚਾਨਵੇਂ ਵਿੱਚ ਘਰ ਬਣਾਇਆ ਸੀ। ਸੋ ਬੜਾ ਮਹਿੰਗੀ ਜਗ੍ਹਾ ਲੈ ਕੇ ਸਾਰੇ ਲੋਕਾਂ ਨੇ, ਅਸੀਂ ਵੀ ਚਲੋ ਘਰ ਇੱਥੇ ਬਣਾਏ ਸੀ, ਪਰ ਜਿਹੜਾ ਇਹ ਨਰਕ ਫੈਲਿਆ ਹੋਇਆ ਵਾ ਨਾ, ਇਹ ਬੜਾ ਦੁਖਦਾਈ ਔਰ ਖਤਰਨਾਕ ਆ। ਇਹਦੇ ਨਾਲ ਡੇਂਗੂ, ਚਿਕਨਗੁਨੀਆ, ਹੋਰ ਬਿਮਾਰੀਆਂ ਫੈਲਦੀਆਂ ਨੇ ਔਰ ਮੱਖੀ ਮੱਛਰ ਸਾਰੇ ਘਰਾਂ ਜਾਂਦਾ, ਸਾਡਾ ਇੱਥੇ ਬਹਿਣਾ ਜਿਹੜਾ ਬਹੁਤ ਮੁਸ਼ਕਲ ਹੋਇਆ। ਸੋ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੇਵ ਸਿੰਘ ਨੇ ਤੁਹਾਨੂੰ ਦੱਸ ਦਿੱਤਾ ਕਿ ਅਸੀਂ ਇਹ ਇੱਕ ਅੱਜ ਸਾਡਾ ਜਿਹੜਾ ਧਰਨਾ, ਇਹ ਨਾਨ ਪੋਲੀਟੀਕਲ, ਕਿਸੇ ਜਥੇਬੰਦੀ ਦਾ ਨਹੀਂ, ਕਿਸੇ ਸਬੰਧ ਨਾਲ ਨਹੀਂ, ਇਹ ਸਿਰਫ ਜਿਹੜੇ ਲੋਕ ਇੱਥੋਂ ਪ੍ਰਭਾਵਿਤ ਨੇ ਉਹਨਾਂ ਦਾ ਧਰਨਾ ਹੈ।
ਰਣਜੀਤ ਐਵਨਿਊ ਆਈਟੀਆਈ ਤੇ ਆਨੰਦ ਅੰਮ੍ਰਿਤ ਪਾਰਕ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿਸੇ ਟਾਈਮ 'ਚ ਨਗਰ ਨਿਗਮ ਵੱਲੋਂ ਅਵਰਡਾ ਕੰਪਨੀ ਨੂੰ ਗੱਡੀਆਂ ਖੜੀਆਂ ਕਰਨ ਵਾਸਤੇ ਜਗ੍ਹਾ ਦਿੱਤੀ ਗਈ ਸੀ। ਪਰ ਹਾਲਾਤ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਪਾਰਕਿੰਗ ਨੂੰ ਇੱਥੇ ਕੂੜੇ ਦਾ ਡੰਪ ਜਿਹੜਾ ਹੈ ਉਹਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਸੋ ਇੱਥੇ ਜਿਹੜੀਆਂ ਛੋਟੀਆਂ ਗੱਡੀਆਂ ਨੇ ਉਹ ਕੂੜਾ ਲੈ ਕੇ ਆਉਂਦੀਆਂ ਨੇ ਤੇ ਇੱਥੋਂ ਫਿਰ ਵੱਡੀਆਂ ਗੱਡੀਆਂ ਦੇ ਵਿੱਚ ਕੂੜਾ ਲੱਦ ਕੇ ਅੱਗੇ ਲਿਜਾਇਆ ਜਾਂਦਾ ਹੈ। ਇੱਥੇ ਇਹ ਆਈਟੀਆਈ ਹੈ, ਜਿੱਥੇ ਵਿਦਿਆਰਥੀ ਜਿਹੜੇ ਨੇ ਉਹ ਆਪਣਾ ਭਵਿੱਖ ਬਣਾਉਣ ਲਈ ਆਉਂਦੇ ਨੇ ਤੇ ਨਾਲ ਹੀ ਪਾਰਕ ਹੈ ਜਿੱਥੇ ਲੋਕ ਸਿਹਤ ਬਣਾਉਣ ਲਈ ਆਉਂਦੇ ਨੇ ਤੇ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਇੱਥੇ ਕੋਠੀਆਂ ਬਣੀਆਂ ਨੇ, ਰਿਹਾਇਸ਼ੀ ਇਲਾਕਾ ਹੈ ਤੇ ਲੋਕ ਪਰੇਸ਼ਾਨ ਹੈ। ਇਸ ਇਹ ਜਿਹੜਾ ਮਾਮਲਾ ਹੈ ਡੰਪ ਦਾ, ਇਹ ਐਨਜੀਟੀ ਵਿੱਚ ਵੀ ਗਿਆ ਹੈ ਤੇ ਉੱਥੇ ਵੀ ਇਹਦੀ ਸੁਣਵਾਈ ਹੋਈ ਹੈ ਤੇ ਅਗਲੀ ਸੁਣਵਾਈ ਜਿਹੜੀ ਹੈ ਉਹ ਫਰਵਰੀ ਮਹੀਨੇ 'ਚ ਹੈ। ਤੇ ਐਨਜੀਟੀ ਵੱਲੋਂ ਨਗਰ ਨਿਗਮ, ਪੰਜਾਬ ਸਰਕਾਰ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਜਿਹੜੀ ਹੈ ਉਹ ਤਾੜਨਾ ਕੀਤੀ ਹੈ। ਸੋ ਇਲਾਕਾ ਵਾਸੀਆਂ ਵੱਲੋਂ ਜਿਹੜਾ ਇੱਥੇ ਹੁਣ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਤਹੱਈਆ ਕਰ ਲਿਆ ਇਹਨਾਂ ਲੋਕਾਂ ਨੇ, ਇੱਥੇ ਦੇ ਰਿਹਾਇਸ਼ੀ ਜਿਹੜੇ ਨੇ, ਕਿ ਇਸ ਡੰਪ ਨੂੰ ਜਿਹੜਾ ਇੱਥੋਂ ਚੁਕਵਾਇਆ ਜਾਵੇਗਾ। ਹੁਣ ਇਹ ਡੰਪ ਚੁੱਕਿਆ ਜਾਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.